ਨੰਗਲ ਸਬ ਡਿਵੀਜ਼ਨ ਦੇ ਅਧੀਨ ਆਉਂਦੇ ਪਿੰਡ ਪੱਸੀਵਾਲ ਦੇ ਇੱਕ ਪਰਿਵਾਰ ਤੇ ਡਿੱਗਿਆ ਦੁੱਖਾਂ ਦਾ ਪਹਾੜ। ਚੌਦਾਂ ਸਾਲ ਦੇ ਬੱਚੇ ਦੀ ਹੋਈ ਮੌਤ, ਬੱਚੇ ਦੇ ਬਾਪ ਅਤੇ ਚਾਚੇ ਦੀ ਪਹਿਲਾਂ ਹੀ ਹੋ ਚੁੱਕੀ ਹੈ ਮੌਤ। ਇਸ ਦੁਖਦਾਈ ਖਬਰ ਨੇ ਪੂਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਦਰਅਸਲ ਬੱਚਾ ਜਦੋਂ ਸਕੂਲ ਤੋਂ ਪੜ੍ਹ ਕੇ ਘਰ ਨੂੰ ਆ ਰਿਹਾ ਹੁੰਦਾ ਹੈ ਤਾਂ ਇੱਕ ਘਟਨਾ ਵਾਪਰ ਜਾਂਦੀ ਹੈ, ਜਿਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਇਸ ਸਬੰਧ 'ਚ ਵਧੇਰੇ ਜਾਣਕਾਰੀ ਦਿੰਦੇ ਹੋਏ ਨੰਗਲ ਥਾਣਾ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ਪਰਿਵਾਰ ਦੇ ਮੈਂਬਰਾਂ ਨੇ ਕਿਸੇ ਕਿਸਮ ਦੀ ਕੋਈ ਵੀ ਕਾਰਵਾਈ ਅਤੇ ਪੋਸਟਮਾਰਟਮ ਕਰਾਉਣ ਤੋਂ ਇਨਕਾਰ ਕੀਤਾ।
ਜਿਹੜਾ ਇੱਕ ਬੱਚਾ ਸੀ ਸੈਂਟ ਸੋਲਜਰ ਸਕੂਲ ਪੜ੍ਹਦਾ ਸੀ ਤੇ ਪਤਾ ਲੱਗਿਆ ਉਹਨੂੰ ਬੋਡੀ ਨੂੰ ਜਿਹੜਾ ਹੈਗਾ ਸਿਵਲ ਹਸਪੀਟਲ ਨੰਗਲ ਵਿਖੇ ਲੈ ਕੇ ਆਏ ਨੇ, ਤਾਂ ਉਹਦੀ ਜਿਹੜੀ ਹੈਗੀ ਇੱਥੇ ਡਾਕਟਰ ਸਾਹਿਬ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਸੀ। ਅ, ਲੜਕਾ ਸੀ ਰਾਘਵ ਸ਼ਰਮਾ।
ਹੂੰ
ਰਾਘਵ ਸ਼ਰਮਾ ਦੇ ਦਾਦਾ ਜੀ ਮੈਨੂੰ ਹੁਣ ਮਿਲੇ ਸੀ, ਜਿਹੜੇ ਚਾਹੁੰਦੇ ਸੀ ਕਿ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ, ਸਾਡਾ ਬੱਚਾ ਜਿਹੜਾ ਹੈਗਾ ਸਕੂਲ ਤੋਂ ਜਦੋਂ ਬੱਸ 'ਚੋਂ ਉਤਰਨ ਲੱਗਿਆ ਤਾਂ ਅਚਾਨਕ ਜਿਹੜਾ ਉਹਦਾ ਗਿਰ ਕੇ ਜਿਹੜੀ ਹੈਗੀ ਉਹ ਡੈਥ ਹੋ ਗਈ।
ਹੂੰ ਹੂੰ ਹੂੰ
ਇਹਨਾਂ ਦੇ ਜੋ ਪਤਾ ਲੱਗਿਆ, ਕਾਫੀ ਜਿਹੜੀ ਬੈਕਗ੍ਰਾਉਂਡ ਸਟੋਰੀ ਆ ਉਹ ਵੀ ਬੜੀ ਮਤਲਬ ਦੁਖਦਾਈ ਹੈ। ਇਹਨਾਂ ਦੇ ਦੋ ਬੱਚੇ ਸੀ, ਪਹਿਲਾਂ ਲੜਕੇ ਦੀ ਡੈਥ ਹੋਈ, ਉਹਦੇ ਫਾਦਰ ਸਾਹਿਬ ਤੇ ਚਾਚਾ ਜੀ ਵੀ ਦੋ ਹਜ਼ਾਰ ਅਠਾਰਾਂ ਚ ਪੂਰੇ ਹੋ ਗਏ ਸੀ। ਤਾਂ ਮਤਲਬ ਇਸ ਲਈ ਮੈਂ ਆਇਆ, ਮਤਲਬ ਬੜਾ ਦੁੱਖ ਦੀ ਗੱਲ ਹੈ।
ਹੂੰ ਹੂੰ
ਕੀ ਹੁੰਦਾ ਜੀ, ਜਿਹੜੇ ਪੇਰੈਂਟਸ ਹੁੰਦੇ ਨੇ ਪ੍ਰਾਇੋਰਟੀ ਉਹਨਾਂ ਦੀ ਹੁੰਦੀ, ਜੋ ਪੇਰੈਂਟਸ ਕਹਿੰਦੇ ਨੇ ਆਪਾਂ ਉਹਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾਊਗੀ, ਜੋ ਸਟੇਟਮੈਂਟ ਦਿੱਤੀ ਜਾਂਦੀ ਹੈ ਜੀ।
ਹੂੰ ਠੀਕ ਹੈ।
ਤਾਂ ਇਹਦੇ ਵਿੱਚ ਦੋ ਰਾਏ ਨਹੀਂ ਹੈ, ਪੇਰੈਂਟਸ ਤਾਂ ਕਿਉਂ ਝੂਠ ਬੋਲੂਗਾ ਜੀ ਕੋਈ, ਜਾਂ ਇਹਦੇ ਦਾਦਾ ਜੀ ਨੇ ਜਾਂ ਜਿਹੜੇ ਹੋਰ ਬੱਚੇ ਸੀ, ਇਹਦੀ ਸਿਸਟਰ ਵੀ ਕਹਿੰਦੇ ਨਾਲ ਸੀ, ਤਾਂ ਫਿਰ ਕਲੀਅਰ ਹੀ ਹੁੰਦਾ ਜੀ ਉਹ ਤਾਂ।
ਬਿਲਕੁਲ। ਹਾਂਜੀ ਹਾਂਜੀ। ਤੇ ਹੁਣ ਕੀ ਮੌਕੇ ਦਾ ਦੇਖਿਆ ਗਿਆ ਜੀ?
ਮੌਕੇ ਤੇ ਹੁਣ ਇਹ ਹੈ ਕਿ ਜਿਹੜੀ ਇਹ ਜੋ ਪਰਿਵਾਰ ਕਹਿੰਦਾ ਉਸ ਆਧਾਰ ਤੇ ਜਿਹੜੀ ਹੈਗੀ ਆਪਾਂ ਇਹਦੀ ਕਾਰਵਾਈ ਕੀਤੀ ਜਾਊਗੀ ਜੀ।
ਠੀਕ।
ਇਸ ਅਚਾਨਕ ਵਾਪਰੀ ਘਟਨਾ ਨੂੰ ਲੈ ਕੇ ਸਾਡਾ ਚੈਨਲ ਦੀ ਸਮੁੱਚੀ ਟੀਮ ਪਰਿਵਾਰ ਨਾਲ ਗਹਿਰਾ ਦੁੱਖ ਪ੍ਰਗਟ ਕਰਦਿਆਂ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਅਰਦਾਸ ਕਰਦਾ ਹੈ।